ਸਾਊਂਡ ਸਿਸਟਮ ਅੰਦਰ ਜਾਊਗਾ, ਕੁਛ ਮਰਜ਼ੀ ਹੋ ਜੇ। ਦੇਖੋ ਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ। ਚੰਡੀਗੜ੍ਹ ਪੁਲਿਸ, ਅਸੀਂ ਅਪੀਲ ਕਰਦੇ ਹਾਂ ਕਿ ਇੱਕ ਮਿੰਟ ਜੀ।
ਸਰ, ਮੇਰੀ ਗੱਲ ਸੁਣੋ।
ਜੋ ਤੁਸੀਂ ਬਿਆਨ ਦੇਣਾ ਇਹਨਾਂ ਨੂੰ ਬਾਈਟ, ਅਸੀਂ ਬਾਈਟ ਨਹੀਂ ਦੇਣੀ, ਅਸੀਂ ਤੁਹਾਨੂੰ ਕਹਿ ਰਹੇ ਹਾਂ ਸਾਊਂਡ ਸਿਸਟਮ ਲੈ ਕੇ ਜਾਵਾਂਗੇ।
ਇੱਕ ਮਿੰਟ, ਇੱਕ ਮਿੰਟ। ਮੁਰਦਾਬਾਦ! ਚੰਡੀਗੜ੍ਹ ਪੁਲਿਸ ਮੁਰਦਾਬਾਦ!
ਲੈ ਕੇ ਕਿਉਂ ਨਹੀਂ ਦੱਸ ਦੋ? ਅਸੀਂ ਦੱਸ ਕਾਰਨ ਤਾਂ ਦੱਸ ਦਿਓ ਸਾਨੂੰ, ਕਿਉਂ ਨਹੀਂ ਲੈ ਕੇ ਚੱਲੇ? ਪਰਮਿਸ਼ਨ ਦੱਸੋ ਜੀ। ਇੱਥੇ ਮੰਨ ਲਓ ਧਰਨਾ ਲੱਗ ਰਿਹਾ ਹੈਗਾ, ਧਰਨੇ ਦੀ ਕਦੋਂ ਪਰਮਿਸ਼ਨ ਦਿੱਤੀ ਜਾਂਦੀ ਸਰ? ਤੁਹਾਨੂੰ ਵੀ ਪਤਾ ਹੈਗਾ। ਅੱਜ ਅਸੀਂ ਉਹਨਾਂ ਨਾਲ ਮੀਟਿੰਗ ਹੋਈ, ਉਹਨਾਂ ਨੂੰ ਦੱਸ ਕੇ ਆਏ ਆ ਕਿ ਅਸੀਂ ਲੈ ਕੇ ਆਵਾਂਗੇ।
ਵੀ ਉਹਨਾਂ ਨੇ
ਵੀ ਇਹ ਤਾਂ ਕੋਈ ਇਹ ਧੱਕਾ ਹੀ ਹੈ ਸ਼ਰੇਆਮ ਧੱਕਾ ਯਾਰ, ਇਹ ਕੀ ਗੱਲ
ਡੀਐਸਪੀ ਲੈਵਲ ਤੇ ਇੱਥੇ ਆ ਕੇ ਧੱਕਾ ਕਰ ਰਹੇ ਨੇ ਬੱਚਿਆਂ ਨਾਲ।
ਇਹ ਕਹਿ ਰਿਹਾ ਕਿ ਪਰਮਿਸ਼ਨ ਲਓ। ਮੈਨੂੰ ਇਹ ਦੱਸੋ, ਜਦੋਂ ਸੈਨੇਟ ਦੀਆਂ ਚੋਣਾਂ ਰੱਦ ਕਰੀਆਂ ਨੇ, ਜਦੋਂ ਸੈਨੇਟ ਭੰਗ ਕਰੀ ਹੈ, ਉਦੋਂ ਯੂਨੀਵਰਸਿਟੀ ਦੇ ਸਟੂਡੈਂਟ ਤੋਂ ਪਰਮਿਸ਼ਨ ਲਈ ਸੀ ਸੈਂਟਰ ਗਵਰਨਮੈਂਟ ਨੇ? ਜਦੋਂ ਉਹ ਅਸੀਂ ਧਰਨੇ ਦੀਆਂ ਕਦੇ ਪਰਮਿਸ਼ਨਾਂ ਹੁੰਦੀਆਂ, ਅਸੀਂ ਕੋਈ ਇੱਥੇ ਵਿਆਹ ਕਰ ਰਹੇ ਹਾਂ ਵੀ ਇਹਨਾਂ ਤੋਂ ਪਰਮਿਸ਼ਨ ਲਈਏ?
ਪਰ ਪੁਲਿਸ ਕਹਿ ਰਹੀ ਕਾਰਵਾਈ ਹੋਵੇਗੀ ਜੇ ਤੁਸੀਂ।
ਅਸੀਂ ਕਾਰਵਾਈ ਲਈ ਤਿਆਰ ਹਾਂ।
ਨਾਲੇ ਜੀ ਜੇ
ਡੀਐਸਡਬਲਯੂ ਜੇ ਲਿਖ ਕੇ ਦੇਣ ਤਿਆਰ ਨਹੀਂ ਕਿ ਸਾਨੂੰ
ਡੀਐਸਡਬਲਯੂ ਦਾ ਸਿੱਧਾ ਰਵੱਈਆ ਗਾ। ਉਹ ਕਹਿੰਦਾ ਅਸੀਂ ਤੁਹਾਡਾ ਪ੍ਰੋਟੈਸਟ ਨਹੀਂ ਹੋਣ ਦੇਣਾ। ਸਾਡੀ ਮੀਟਿੰਗ ਹੋਈ ਹੈ ਡੀਐਸਡਬਲਯੂ ਨਾਲ। ਉਹ ਕਹਿੰਦੇ ਆ ਕਿ ਤੁਸੀਂ ਹੁੱਲੜਬਾਜ਼ੀ ਕਰ ਰਹੇ ਹੋ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਕਿ ਇਲੈਕਸ਼ਨਾਂ ਦਾ ਸ਼ਡਿਊਲ ਜਾਰੀ ਕਰ ਦਿਓ। ਸਾਡੀ ਸਿੱਧੀ ਡਿਮਾਂਡ ਆ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਸਿੱਧੀ ਡਿਮਾਂਡ ਆ, ਇਲੈਕਸ਼ਨਾਂ ਦਾ ਸ਼ਡਿਊਲ ਜਾਰੀ ਕਰੋ, ਅਸੀਂ ਅੱਗੇ ਸੋਚਾਂਗੇ ਕੀ ਕਰਨਾ।
ਸੁਖਮਨ, ਜੋ ਗੱਡੀ ਆਈ ਹੁਣੇ, ਇੱਕ ਮਿੰਟ।
ਕੋਈ ਸਿੱਟਾ ਨਹੀਂ ਨਿਕਲਿਆ ਮੀਟਿੰਗ ਚੋਂ। ਉਦਾਂ ਉੱਠ ਕੇ ਆਏ ਆ, ਸਾਰੀਆਂ ਜਥੇਬੰਦੀਆਂ ਬੰਦਿਆਂ ਦੇ ਬੰਦੇ ਗਏ, ਸਾਰੇ ਗਏ, ਪ੍ਰਧਾਨ ਵੀ ਗਏ, ਉਦਾਂ ਉੱਠ ਕੇ ਉਹ ਆਂਦੇ ਕਿ ਸਾਊਂਡ ਸਿਸਟਮ ਨਹੀਂ ਆਉਣ ਦਿੱਤਾ। ਇਹ ਜਿੰਨਾ ਸਾਡੇ ਨਾਲ ਧੱਕਾ ਕਰਨਗੇ ਤੇ ਅਸੀਂ ਵੇਖਿਓ ਇੱਕ ਦੀਆਂ ਦੋਹਰੇ ਕਰਕੇ ਮੁੜਾਂਗੇ।
ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਸਰ, ਜੇ ਕਿਤੇ ਸੰਘ ਦੀ ਸ਼ਾਖਾ ਦੀ ਗੱਲ ਹੁੰਦੀ, ਫੇਰ ਵੀ ਆਏ ਰੋਕਣਾ ਸੀ।
ਰੋਕ ਤਾਂ ਤੁਸੀਂ ਰਹੇ ਹੋ।
ਸੌਰੀ ਸਰ, ਮੈਂ ਤੁਹਾਡੀ ਕੋਈ ਗੱਲ, ਤੁਸੀਂ ਆਣ ਕੇ ਡਰਾ ਰਹੇ ਨੇ।
ਅੰਦਰ ਕਾਹਦੀ ਗੱਲ ਕਰੀਏ?
ਤੁਸੀਂ ਆਣ ਕੇ ਡਰਾ ਰਹੇ ਨੇ, ਤੁਸੀਂ ਇੱਥੇ ਆਣ ਕੇ ਡਰਾ ਰਹੇ ਸਰ।
ਪੁੱਛੋ।
ਜਦੋਂ ਸ਼ਾਖਾ ਲੱਗਦੀ ਹੈ,
ਵੀ ਜੇ ਜੇ ਸੰਘ ਦੀ ਸ਼ਾਖਾ ਦੀ ਗੱਲ ਹੁੰਦੀ, ਫੇਰ ਵੀ ਸਰ ਆਏ ਰੋਕਣਾ ਸੀ।
ਅਸੀਂ 10 ਸਾਲਾ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ, ਜੇ ਚੰਡੀਗੜ੍ਹ ਪੁਲਿਸ ਦਾ ਇਹ ਰਵੱਈਆ ਹੈ ਕਿ ਸਾਡਾ ਸਾਊਂਡ ਸਿਸਟਮ, ਜੇ ਸਾਡੇ ਲੋਕ 10 ਤਰੀਕ ਨੂੰ ਇੱਥੇ ਆਉਣਾ ਚਾਹੁੰਦੇ ਨੇ, ਕੀ ਇਹ ਚੰਡੀਗੜ੍ਹ ਪੰਜਾਬ ਦਾ ਨਹੀਂ ਹੈਗਾ? ਕੀ ਇਹ ਯੂਨੀਵਰਸਿਟੀ ਪੰਜਾਬੀ ਲੋਕਾਂ ਦੀ ਨਹੀਂ ਹੈਗੀ? ਇਹ ਕਹਿ ਰਿਹਾ ਕਿ ਪਰਮਿਸ਼ਨ ਲਓ ਚੰਡੀਗੜ੍ਹ ਆਉਣ ਲਈ। ਇਹ ਕਹਿ ਰਿਹਾ ਕਿ ਯੂਨੀਵਰਸਿਟੀ ਜਾਣ ਲਈ ਪਰਮਿਸ਼ਨ ਲਓ।
ਨਹੀਂ ਸਰ, ਇੱਕ ਮਿੰਟ ਸਰ, ਏਡੇ ਏਡੇ ਬੈਰੀਕੇਡ ਲਾ ਦਿੱਤੇ ਗਏ ਆ। ਵੇਖੋ, ਇੱਕ ਨੰਬਰ ਗੇਟ ਵੇਖ ਲਓ, ਏਡੇ ਏਡੇ ਬੈਰੀਕੇਡ ਲਾ ਦਿੱਤੇ, ਕੀ ਗੱਲ ਹੈ ਸਰ? ਅਸੀਂ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦੇ ਆ, ਅਸੀਂ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦੇ ਆ, ਪਰ ਤੁਸੀਂ ਇਹਨੂੰ ਨਾ ਵਿਗਾੜੋ। ਅਸੀਂ ਬੇਨਤੀ ਕਰਦੇ ਤੁਹਾਡੇ ਅੱਗੇ।
ਨਾ ਨਾ, ਨਾਰੇ ਨਹੀਂ ਲਾਉਣੇ ਯਾਰ, ਮੇਰਾ ਕੋਈ ਪੱਖ ਨਹੀਂ ਦੱਸਣਾ। I am not bound to tell you my
ਨਹੀਂ, ਬਾਉਂਡ ਤਾਂ ਨਹੀਂ, ਲੇਕਿਨ ਫਿਰ
ਹਦਾਇਤ ਦੱਸ ਦਿਓ ਕਿਸ ਤਰ੍ਹਾਂ ਦੀ। ਕੋਈ ਹਦਾਇਤਾਂ ਨਹੀਂ ਆ, ਤੁਸੀਂ ਆਪ ਦਾ ਕਰੋ, ਇਹਨਾਂ ਦਾ ਇੰਟਰਵਿਊ ਇਹਨਾਂ ਦਾ ਉਹ ਕਰ ਰਹੇ ਹੋ ਨਾ, ਉਹਨਾਂ ਦਾ ਕਵਰ ਕਰੋ, ਮੇਰਾ ਕਵਰ
ਨਹੀਂ, ਅਸੀਂ ਤਾਂ ਸਾਰਿਆਂ ਦੀ ਕਰ ਰਹੇ ਹਾਂ। ਤੁਹਾਡੇ ਤੋਂ ਤਾਂ ਹੀ ਤੁਹਾਡੇ ਤੋਂ
ਨਹੀਂ, ਵੈਸੇ ਵੀ ਚੰਡੀਗੜ੍ਹ ਜਿਹੜੀ ਚੰਡੀਗੜ੍ਹ ਪੁਲਿਸ ਦੀ ਯੂਨੀਵਰਸਿਟੀ ਦੇ ਵਿੱਚ ਦਖਲਅੰਦਾਜ਼ੀ, ਤੁਸੀਂ ਹੁੰਨੇ ਕੌਣ ਹੋ ਮਤਲਬ ਉੱਥੇ ਰੋਕਣ ਵਾਲੇ? ਪਹਿਲਾਂ ਤਾਂ ਤੁਹਾਨੂੰ ਕੋਈ ਕਿਸੇ ਅਧਿਕਾਰੀ ਨੇ ਹਦਾਇਤ ਦਿੱਤੀ ਹੈ ਨਾ?
ਮੈਂ ਤੁਹਾਨੂੰ ਇਸ ਚੀਜ਼ ਦਾ ਕੋਈ ਬਾਉਂਡ ਨਹੀਂ ਹੈ।
ਨਹੀਂ, ਬਾਉਂਡ, ਇੱਕ ਮਿੰਟ, ਤੁਸੀਂ ਇਸ ਚੀਜ਼ ਦੇ ਫਿਰ ਕਿਵੇਂ ਬਾਉਂਡ ਹੋ? ਤੁਸੀਂ ਯੂਨੀਵਰਸਿਟੀ ਦੇ ਵਿੱਚ ਕੋਈ ਚੀਜ਼ ਆਉਣ ਤੋਂ ਰੋਕ ਰਹੇ ਹੋ?
ਹਾਂ, ਤੁਸੀਂ ਬਾਹਰੋਂ ਰੋਕ ਰਹੇ ਹੋ।
ਇਸ ਚੀਜ਼ ਤੇ ਕਿਵੇਂ ਬਾਉਂਡ ਹੋ? ਜੇ ਤੁਸੀਂ ਸਾਨੂੰ ਜਵਾਬਦੇਹ ਨਹੀਂ ਹੈਗੇ, ਫਿਰ ਤੁਹਾਨੂੰ ਇਹ ਵੀ ਅਧਿਕਾਰ ਨਹੀਂ ਹੈਗੇ ਕਿ ਸਾਡੀ ਯੂਨੀਵਰਸਿਟੀ ਚੀਜ਼ਾਂ ਆਉਣ ਤੋਂ ਰੋਕਣ।
ਉਹ ਮੈਂ ਐਕਸਰਸਾਈਜ਼ ਕਰਨਾ।
ਨਹੀਂ, ਕਿਹਨੇ ਦਿੱਤਾ ਤੁਹਾਨੂੰ ਰਾਈਟ? ਕਿਹਨੇ ਦਿੱਤਾ? ਸਾਡੇ ਕੋਲੇ ਰਾਈਟ ਹੈਗਾਗਾ ਕਿ ਅਸੀਂ ਪ੍ਰੋਟੈਸਟ ਕਰੀਏ। ਉਸ ਪ੍ਰੋਟੈਸਟ ਲਈ ਵਸੀਲੇ ਜਤਾਉਣ ਦਾ ਸਾਡੇ ਕੋਲ ਰਾਈਟ ਹੈਗਾ।
ਮੈਨੂੰ ਜਿਹੜਾ ਲੀਗਲ ਸਿਸਟਮ ਹੈ, ਜਿਹੜਾ ਕਨਸਟੀਟਿਊਸ਼ਨ ਹੈ, ਜਿਹੜੀ ਗਵਰਨਮੈਂਟ ਆਫ ਇੰਡੀਆ ਨੇ ਮੈਨੂੰ ਅਥਾਰਟੀ ਦਿੱਤੀ ਹੈ।
ਸੰਵਿਧਾਨ ਦੀ ਕਿਹੜੀ, ਕੀ ਨੇ? ਨਾ ਨਾ, ਅੱਜ ਨਹੀਂ, ਨਹੀਂ, ਸੰਵਿਧਾਨ ਰਾਈਟ ਟੂ ਪ੍ਰੋਟੈਸਟ ਵੀ ਦਿੰਦਾਗਾ। ਮਤਲਬ ਇਹਦੇ ਵਿੱਚ ਅਸੀਂ ਸ਼ਾਂਤਮਈ ਢੰਗ ਨਾਲ ਅਸੀਂ ਆਪਦਾ ਅਸਰਟ ਕਰ ਰਹੇ ਹਾਂ ਰਾਈਟ ਕਿ ਅਸੀਂ ਕੱਲ ਨੂੰ ਆਪਦੀ ਉੱਥੇ ਗੱਲ ਰੱਖਣੀ ਹੈ, ਉੱਥੇ ਅਸੀਂ ਇਹ ਗੱਲ ਰੱਖੀ ਹੈ।
ਨਾਲ ਜਿਹੜਾ ਵਾਇਲੈਂਟ ਹੋ ਜਾਂਦਾ ਹੈ।
ਨਹੀਂ,
ਸਪੀਕਰਾਂ ਨਾਲ ਕਿਹੜਾ ਵਾਇਲੈਂਟ ਹੋ ਜਾਂਦਾ, ਉਹ ਸ਼ਾਂਤਮਈ।
ਇਹ ਕਿਹੜੀ ਹਿੰਸਕ ਕਾਰਵਾਈ ਹੈ? ਮਤਲਬ ਆਪਦੇ ਵਿਚਾਰ ਰੱਖਣ ਲਈ ਸਾਨੂੰ ਆਜ਼ਾਦੀ ਚਾਹੀਦੀ ਹੈ ਨਾ।
Did I ever come and stop you there? ਤੁਸੀਂ ਧਰਨੇ ਤੇ ਬੈਠੇ ਹੋ ਉੱਥੇ, ਮੈਂ ਰੋਕਿਆ?
ਤੁਸੀਂ ਜੇ ਇਹਨੂੰ ਰੋਕ ਰਹੇ ਹੋ ਤਾਂ ਸਿੱਧਾ ਰਾਈਟ ਟੂ ਪ੍ਰੋਟੈਸਟ ਤੇ ਹੀ ਹਮਲਾ ਹੈ। ਮਤਲਬ ਅਸੀਂ ਆਪਦੀ ਗੱਲ ਨਹੀਂ ਕਰ ਸਕਦੇ?
ਆਪ ਕਹਿ ਰਹੇ ਤੁਸੀਂ ਬੈਠ
ਮਤਲਬ ਅਸੀਂ ਤੁਹਾਨੂੰ ਇਹ ਆਸ਼ਵਾਸਨ ਦਿੱਤਾ ਕਿ ਉੱਥੇ ਸ਼ਾਂਤਮਈ ਧਰਨਾ ਹੋਊਗਾ, ਤਾਂ ਸ਼ਾਂਤਮਈ ਦੇ ਵਿੱਚ ਅੱਜ ਵਾਧਾ, ਅੱਜ ਜਿਹੜੀ ਅਥਾਰਟੀ ਨਾਲ ਮੀਟਿੰਗ ਹੋਈ ਸੀ, ਉੱਥੇ ਅਸੀਂ ਇਹੀ ਗੱਲ ਰੱਖੀ ਕਿ ਸਾਨੂੰ ਇਨਸਾਈਟ ਨਾ ਕੀਤਾ ਜਾਵੇ। ਨਹੀਂ, ਨਾਮ ਜੋ ਮਰਜ਼ੀ ਹੋਵੇ, ਨਾਮ ਜੋ ਮਰਜ਼ੀ ਹੋਵੇ।
10 ਦਿਨ ਤੋਂ ਤੁਸੀਂ ਕਰ ਰਹੇ ਹੋ, ਮੈਂ ਰੋਕਿਆ? ਨਹੀਂ ਰੋਕਿਆ ਨਾ?
ਨਹੀਂ, ਮੈਂ ਤਾਂ ਅੱਜ ਕਿਉਂ ਰੋਕ ਰਹੇ ਹੋ?
ਹੁਣ ਵੀ ਜਾ ਕੇ ਕਰ
ਸਵਾਲ ਇਹ ਹੈ।
ਪ੍ਰੋਟੈਸਟ ਨਹੀਂ ਰੋਕ ਰਿਹਾ, ਤੁਸੀਂ ਜਾ ਕੇ ਅੰਦਰ ਕਰ ਲਓ।
ਪ੍ਰੋਟੈਸਟ ਨੂੰ ਰੋਕਣ ਦਾ ਹੀ ਤਰੀਕਾ। ਪਹਿਲੀ ਗੱਲ, ਚੰਡੀਗੜ੍ਹ ਪੁਲਿਸ ਸਾਨੂੰ ਕਿਉਂ ਰੋਕ ਰਹੀ ਹੈ? ਪਹਿਲੀ ਗੱਲ ਤਾਂ PU ਸਿਕਿਉਰਿਟੀ ਆ ਕੇ ਸਾਡੇ ਨਾਲ ਗੱਲ ਕਰੇ।
PU ਸਿਕਿਉਰਿਟੀ ਇੱਥੇ ਖੜੀ ਹੈ।
PU ਸਿਕਿਉਰਿਟੀ ਕਿੱਥੇ ਹੈ? ਫਿਰ ਸਾਹਮਣੇ ਆਵੇ ਨਾ, ਉਹ ਸਾਡੇ ਨਾਲ ਡੀਲ ਕਰੇ, ਉਹ ਸਾਡੇ ਨਾਲ ਡੀਲ ਕਰੇ।
ਨਾ ਕਿੱਥੇ ਖੜੀ ਹੈ?
ਤੁਹਾਨੂੰ ਤਾਂ ਕੋਈ ਰਾਈਟ
ਕਿੱਥੇ ਖੜੀ ਹੈ? ਸਾਹਮਣੇ ਗੇਟ ਤੇ ਖੜੀ ਹੈ, ਜਾ ਕੇ ਦੇਖ।
ਇਹ ਤਾਂ ਹੀ ਬਹੁਤ ਧੱਕਾ ਹੈਗਾ ਵਿਦਿਆਰਥੀਆਂ ਦੇ ਨਾਲ।
ਹਾਂ ਵੀ
ਕੋਈ ਨਹੀਂ, ਜਿਵੇਂ ਤੁਸੀਂ ਮਰਜ਼ੀ ਕਹੋ, ਇਹ ਜਿਹੜਾ ਧਰਨਾ ਪ੍ਰਦਰਸ਼ਨ ਜਿੰਨਾ
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।